ਅੱਜ ਜਿੱਥੇ ਦੇਸ਼ ਭਰ ਵਿੱਚ 78ਵਾਂ ਆਜ਼ਾਦੀ ਦਿਹਾੜਾ ਬਹੁਤ ਹੀ ਧੂਮਧਾਮ ਤੇ ਉਤਸ਼ਾਹ ਨਾਲ ਮਨਾਇਆ ਗਿਆ ਹੈ, ਉੱਥੇ ਹੀ ਪੰਜਾਬ ਸਰਕਾਰ ਵੱਲੋਂ ਲੋਕਾਂ ਨਾਲ ਕੀਤੇ ਗਏ ਵਾਅਦੇ ਅਨੁਸਾਰ ਸਾਫ਼ ਸੁਥਰਾ ਪਾਣੀ ਮੁਹੱਈਆ ਕਰਾਉਣ ਲਈ ਬਣਾਈਆਂ ਗਈਆਂ ਟੈਂਕੀਆਂ ਦਾ ਉਦਘਾਟਨ ਹਲਕਾ ਡੇਰਾ ਬਾਬਾ ਨਾਨਕ ਦੇ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਵੱਲੋਂ ਕੀਤਾ ਗਿਆ। ਇਸ ਮੌਕੇ ਸੈਨੀਟੇਸ਼ਨ ਵਿਭਾਗ ਦੇ ਐਸਡੀਓ ਦਰਸ਼ਨ ਕੁਮਾਰ, ਜੇਈ ਗੋਬਿੰਦ ਸਿੰਘ, ਬੀਆਰਸੀ ਸਰਬਜੀਤ ਸਿੰਘ, ਜੇਈ ਸਵਿੰਦਰ ਸਿੰਘ ਅਤੇ ਸੀਨੀਅਰ ਵਲੰਟੀਅਰ ਸਰਨਜੀਤ ਸਿੰਘ ਤਲਵੰਡੀ ਰਾਮਾ, ਫੌਜੀ ਸਤਨਾਮ ਸਿੰਘ ਟਰਪੱਲਾ, ਹੀਰਾ ਸਿੰਘ ਫੌਜੀ, ਮਨਪ੍ਰੀਤ ਸਿੰਘ ਮੰਨਾ ਧਰਮਕੋਟ, ਦੀਦਾਰ ਸਿੰਘ ਲਾਹੌਰੀਆ, ਕੇਵਲ ਮਸੀਹ ਆਦਿ ਹੋਰ ਵਲੰਟੀਅਰ ਮੌਜੂਦ ਸਨ। ਇਸ ਮੌਕੇ ਗੱਲਬਾਤ ਦੌਰਾਨ ਗੁਰਦੀਪ ਸਿੰਘ ਰੰਧਾਵਾ ਨੇ ਦੱਸਿਆ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ ਹਲਕਾ ਡੇਰਾ ਬਾਬਾ ਨਾਨਕ ਦੇ ਸਰਹੱਦੀ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਮੁਹੱਈਆ ਕਰਾਉਣ ਲਈ ਪਿੰਡ ਧਰਮਾਬਾਦ, ਧਰਮਕੋਟ ਰੰਧਾਵਾ, ਡੇਰਾ ਪਠਾਣਾ, ਘੁੰਮਣ ਅਤੇ ਬਸੰਤਕੋਟ ਵਿੱਚ ਬਣਾਈਆਂ ਗਈਆਂ ਵਾਟਰ ਸਪਲਾਈ ਟੈਂਕੀਆਂ ਦਾ ਉਦਘਾਟਨ ਕੀਤਾ ਗਿਆ ਹੈ। ਉੱਥੇ ਹੀ ਪਿੰਡ ਸ਼ਾਹਪੁਰ ਜਾਜਨ ਵਿੱਚ ਨਵੀਂ ਬਣਨ ਜਾ ਰਹੀ ਟੈਂਕੀ ਦਾ ਨੀਂਹ ਪੱਥਰ ਰੱਖਿਆ ਗਿਆ ਹੈ। ਰੰਧਾਵਾ ਨੇ ਦੱਸਿਆ ਕਿ ਇਹਨਾਂ ਟੈਂਕੀਆਂ ਦੇ ਬਣਨ ਨਾਲ ਲੋਕ ਸਾਫ਼ ਸੁਥਰਾ ਪਾਣੀ ਪੀਣਗੇ, ਉਹ ਕਈ ਪਾਣੀ ਤੋਂ ਲੱਗਣ ਵਾਲੀਆਂ ਭਿਆਨਕ ਬਿਮਾਰੀਆਂ ਤੋਂ ਬਚਣਗੇ। ਉਹਨਾਂ ਪਿੰਡ ਵਾਸੀਆਂ ਨੂੰ ਅਪੀਲ ਕੀਤੀ ਕਿ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਪਾਣੀ ਨੂੰ ਬਰਬਾਦ ਹੋਣ ਤੋਂ ਬਚਾਇਆ ਜਾਵੇ, ਤਾਂ ਹੀ ਸਾਡੀਆਂ ਆਉਣ ਵਾਲੀਆਂ ਨਸਲਾਂ ਬਚਣਗੀਆਂ। ਇਸ ਮੌਕੇ ਗੱਲਬਾਤ ਦੌਰਾਨ ਵਾਟਰ ਸਪਲਾਈ ਵਿਭਾਗ ਦੇ ਐਸਡੀਓ ਦਰਸ਼ਨ ਕੁਮਾਰ ਨੇ ਦੱਸਿਆ ਕਿ ਹਰ ਘਰ ਜਲ ਤਹਿਤ ਪੰਜਾਬ ਸਰਕਾਰ ਦੇ ਯਤਨਾਂ ਸਦਕਾ ਹਲਕਾ ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਪਿੰਡਾਂ ਵਿੱਚ ਪੰਜ ਟੈਂਕੀ ਦਾ ਉਦਘਾਟਨ ਕੀਤਾ ਹੈ, ਜਿਸ ਦੇ ਤਹਿਤ ਸਰਕਾਰ ਦੇ ਕਰੀਬ 4 ਕਰੋੜ ਰੁਪਏ ਲਾਗਤ ਆਈ ਹੈ। ਉੱਥੇ ਹੀ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਸ਼ਾਹਪੁਰ ਜਾਜਨ ਵਿੱਚ ਹਲਕਾ ਆਗੂ ਗੁਰਦੀਪ ਸਿੰਘ ਰੰਧਾਵਾ ਵੱਲੋਂ ਨਵੀਂ ਬਣਨ ਜਾ ਰਹੀ ਟੈਂਕੀ ਦਾ ਨੀਂਹ ਪੱਥਰ ਰੱਖਿਆ ਗਿਆ ਹੈ, ਜਿਸ ਉੱਪਰ ਕਰੀਬ 22 ਲੱਖ ਰੁਪਏ ਖਰਚੇ ਜਾਣਗੇ। Bureau report, all Punjab news.
ਹਾਂਜੀ, ਇਹ ਜੀ ਮੈਂ SDO Darshan Kumar, water supply sanitation sub division number 4। ਅੱਜ ਪੰਜਾਬ ਸਰਕਾਰ ਦੇ ਯਤਨਾਂ ਦਾ ਜੋ ਹਰ ਘਰ ਹਰ ਜਲ, ਹਰ ਘਰ ਹਰ ਘਰ ਨਾਲ ਹਰ ਘਰ ਜਲ ਦੇਣਾ, ਮੈਂ ਸਵੱਛ ਪਾਣੀ ਦੀ ਸਪਲਾਈ ਹਰ ਘਰ ਨੂੰ ਦੇਣ ਜਾ ਰਹੇ ਹਾਂ। ਉਹਦੇ ਤਹਿਤ ਅੱਜ ਬਲਾਕ ਡੇਰਾ ਬਾਬਾ ਨਾਨਕ ਦੇ ਵਿੱਚ ਪੰਜ ਟੈਂਕੀਆਂ ਦਾ ਅਸੀਂ ਉਦਘਾਟਨ ਕਰਨ ਜਾ ਰਹੇ ਹਾਂ ਜੀ, ਤੇ ਇੱਕ ਟੈਂਕੀ ਦਾ ਨੀਂਹ ਪੱਥਰ ਆ ਸ਼ਾਹਪੁਰ ਜਾਜਨ ਵਾਲਾ। ਇਹ ਟੋਟਲ ਜਿਹੜਾ ਵਾ ਲਗਭਗ ਸਾਡਾ ਕੋਈ 4 ਕਰੋੜ ਦਾ ਪ੍ਰੋਜੈਕਟ ਹੈ ਜੀ, ਜਿਹੜਾ ਅੱਜ ਦਾ ਅਸੀਂ ਇਹ ਉਦਘਾਟਨ ਕਰਨ ਜਾ ਰਹੇ ਹਾਂ।
ਸਰ, ਇਸ ਪਾਣੀ ਦੇ ਨਾਲ ਕਿੰਨੇ ਕੁ ਲੋਕਾਂ ਨੂੰ ਜਿਹੜਾ ਫਾਇਦਾ ਮਿਲੇਗਾ ਜੀ?
ਇਹ ਨਾ ਇਸ ਤਰ੍ਹਾਂ ਲਗਭਗ ਸਾਡਾ 100% ਲੋਕਾਂ ਨੂੰ, ਪਿੰਡ ਦੇ ਵਾਸੀਆਂ ਨੂੰ ਇਹਦੇ ਪਾਣੀ ਦਾ ਜਿਹੜੀ ਹੈ ਉਹਦਾ ਲਾਭ ਮਿਲੇਗਾ ਜੀ।
ਵੇਖੋ, ਅੱਜ ਮੈਂ ਪਿੰਡ ਧਰਮਾਬਾਦ 'ਚ ਟੈਂਕੀ ਦਾ ਉਦਘਾਟਨ ਕਰਨਾ ਹੈ। ਬੜੇ ਲੰਮੇ ਸਮੇਂ ਤੋਂ ਇਹ ਪਿੰਡ 'ਚ ਪਾਣੀ ਵਾਲੇ ਪੀਣ ਦੀ ਜਿਹੜੀ ਸਮੱਸਿਆ ਸੀਗੀ, ਜਦੋਂ ਪਾਣੀ ਜਿਹੜਾ ਬਹੁਤ ਪਿੰਡਾਂ ਦੇ ਵਿੱਚ ਜਿਹੜਾ ਵਾ ਪ੍ਰਦੂਸ਼ਿਤ ਹੋ ਗਿਆ, ਇਸ ਕਰਕੇ ਟੈਂਕੀਆਂ ਬਣਾਉਣੀਆਂ ਬੜੀਆਂ ਜ਼ਰੂਰੀ ਸੀ। ਪਿੰਡ ਧਰਮਾਬਾਦ 'ਚ ਲਗਭਗ 72 ਲੱਖ ਦੀ ਕੀਮਤ ਨਾਲ ਜਿਹੜੀ ਟੈਂਕੀ ਬਣ ਕੇ ਤਿਆਰ ਹੋਈ ਆ। ਹਰ ਘਰ 'ਚ ਜਿਹੜਾ ਸਾਫ਼ ਸੁਥਰਾ ਪਾਣੀ ਪਿਆਉਣ ਦਾ ਜਿਹੜਾ ਸਰਕਾਰ ਦਾ ਫੈਸਲਾ ਹੈ, ਅੱਜ ਉਹ ਸ਼ੁਰੂ ਜਿਹੜਾ ਹੋ ਗਿਆ।
ਜਿਵੇਂ ਤੁਸੀਂ ਪੁੱਛਿਆ ਵੀ ਕਿੰਨੀਆਂ ਅੱਜ ਉਦਘਾਟਨ, ਲਗਭਗ 6 ਉਦਘਾਟਨ ਜਿਹੜੇ ਨੇ ਅੱਜ ਆਪਾਂ ਜਿਹੜੀਆਂ ਟੈਂਕੀਆਂ ਬਣ ਕੇ ਤਿਆਰ ਹੋ ਗਈਆਂ, ਉਹਨਾਂ ਦਾ ਅੱਜ ਕਰਨਾ ਹੈ। ਪਹਿਲਾ ਉਦਘਾਟਨ ਜਿਹੜਾ ਧਰਮਾਬਾਦ ਤੋਂ ਸ਼ੁਰੂ ਕੀਤਾ।
ਸਰ, ਜਿਹੜੇ ਲੋਕ ਪਾਣੀ ਦੀ ਵੇਸਟਿੰਗ ਕਰਦੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਸਾਰਿਆਂ ਨੂੰ ਇਹੀ ਮੇਰੇ ਵੱਲੋਂ ਅਪੀਲ ਹੈ, ਮੈਂ ਹੱਥ ਬੰਨ੍ਹ ਕੇ ਅਪੀਲ ਕਰਦਾ ਕਿ ਪਾਣੀ ਬਚਾਓ, ਬੇਟੀ ਬਚਾਓ, ਇਹ ਇੱਕ ਨਾਅਰਾ ਹੈ। ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਜੇ ਕੁਝ ਛੱਡ ਕੇ ਜਾਣਾ ਤਾਂ ਸਾਨੂੰ ਪਾਣੀ ਬਚਾਉਣਾ ਬੜੀ ਜ਼ਰੂਰੀ ਆ। ਮੈਂ ਸਾਰੇ ਪਿੰਡ ਵਾਲਿਆਂ ਨੂੰ ਅਪੀਲ ਕਰਦਾ ਕਿ ਜਿੰਨਾ ਘਰਾਂ ਕੋਲ ਕਨੈਕਸ਼ਨ ਮਿਲ ਗਏ ਨੇ, ਜਿੰਨਾ ਪਾਣੀ ਉਹਨਾਂ ਵਰਤਣਾ ਵਰਤ ਕੇ ਉਹ ਤੋਂ ਬਾਅਦ ਟੂਟੀ ਦਾ ਜਿਹੜਾ ਨਿੱਪਲ ਆ ਬੰਦ ਕਰਕੇ ਤੇ ਆਪਣਾ ਪਾਣੀ ਨੂੰ ਬਚਾਉਣਾ ਬੜਾ ਜ਼ਰੂਰੀ ਹੈ।
ਰੰਧਾਵਾ ਸਾਹਿਬ, ਕਈ ਵਾਰੀ ਆਪਾਂ ਵੀ ਫੀਲਡ 'ਚ ਫਿਰਦੇ ਹਾਂ ਤੇ ਕਈ ਵਾਰੀ ਜਿਹੜੀ ਵਾਟਰ ਸਪਲਾਈ ਟੈਂਕੀਆਂ ਹੁੰਦੀਆਂ, ਉੱਥੇ ਲੋਕਾਂ ਦਰਖਤਾਂ ਦੇ ਵਿੱਚ ਜਗ੍ਹਾ ਕੋਈ ਪੱਠੇ ਵਗੈਰਾ ਬੀਜੇ ਹੁੰਦੇ ਆ। ਕੀ ਅਧਿਕਾਰੀਆਂ ਨੂੰ ਤੁਸੀਂ ਕੀ ਉਹਨਾਂ ਨੂੰ ਆਦੇਸ਼ ਜਾਰੀ ਕਰਦੇ ਜੀ?
ਦੇਖੋ, ਜਿਹੜੇ ਟੈਂਕੀਆਂ ਦੇ ਲਾਗੇ ਖਾਲੀ ਜਗ੍ਹਾ ਪਈ ਹੈ, ਉਹਨਾਂ ਆਪਾਂ ਸਾਰੀਆਂ ਜਗ੍ਹਾ ਖਾਲੀ ਜਗ੍ਹਾ ਦੇ ਉੱਤੇ ਆਪਾਂ ਪਲਾਂਟੇਸ਼ਨ ਕਰਾਉਣੀ ਹੈ। ਫਲਾਂ ਵਾਲੇ, ਫੁੱਲਾਂ ਦੇ, ਵਧੀਆ ਛਾਂ ਵਾਲੇ ਜਿਹੜੇ ਬੂਟੇ ਨੇ ਉਹ ਆਪਾਂ ਸਾਰੇ ਲੱਗਣਗੇ ਸਾਡੀਆਂ ਟੈਂਕੀਆਂ ਦੇ ਦੁਆਲੇ, ਤੇ ਉਹੀ ਜਿਹੜਾ ਬੰਦਾ ਟੈਂਕੀ ਚਲਾਉਂਦਾ, ਜਿਹੜਾ ਸਪਲਾਈ ਕਰਦਾ, ਉਹੀ ਬੰਦਾ ਇਹਨਾਂ ਬੂਟਿਆਂ ਦੀ ਸਾਂਭ ਸੰਭਾਲ ਕਰੇਗਾ।